ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਵੇਗੀ। ਇਹ ਕਹਾਣੀ ਵੀਰਵਾਰ ਦੇ ਵਰਤ ਦੀ ਕਥਾ ਦੀ ਕਹਾਣੀ ਹੈ। ਕਿਸੇ ਪਿੰਡ ਵਿੱਚ ਇੱਕ ਸ਼ਾਹੂਕਾਰ ਰਹਿੰਦਾ ਸੀ। ਉਸ ਦੇ ਘਰ ਵਿੱਚ ਅੰਨ, ਕੱਪੜੇ ਅਤੇ ਧਨ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ, ਪਰੰਤੂ ਉਸ ਦੀ ਇਸਤਰੀ ਬਹੁਤ ਹੀ ਨਿਕੰਮੀ ਸੀ। ਕਿਸੇ ਭਿਖਾਰੀ ਨੂੰ ਕੁਝ ਨਹੀਂ ਦਿੰਦੀ ਸੀ। ਸਾਰੇ ਦਿਨ ਘਰ ਦੇ ਕੰਮਕਾਜ ਵਿੱਚ ਲੱਗੀ ਰਹਿੰਦੀ ਸੀ। ਇੱਕ ਸਮੇਂ ਇੱਕ ਸਾਧੂ ਮਹਾਤਮਾ ਵੀਰਵਾਰ ਦੇ ਦਿਨ ਉਸ ਦੇ ਦੁਆਰ 'ਤੇ ਆਏ ਅਤੇ ਭਿੱਖਿਆ ਦੀ ਬੇਨਤੀ ਕੀਤੀ। ਇਸਤਰੀ ਉਸ ਸਮੇਂ ਘਰ ਦੇ ਵਿਹੜੇ ਨੂੰ ਲਿਪ ਰਹੀ ਸੀ, ਜਿਸ ਕਾਰਨ ਸਾਧੂ ਮਹਾਰਾਜ ਨੂੰ ਕਹਿਣ ਲੱਗੀ ਕਿ ਮਹਾਰਾਜ, ਇਸ ਸਮੇਂ ਤਾਂ ਮੈਂ ਘਰ ਲਿਪ ਰਹੀ ਹਾਂ, ਤੁਹਾਨੂੰ ਕੁਝ ਨਹੀਂ ਦੇ ਸਕਦੀ, ਫਿਰ ਕਿਸੇ ਵਿਹਲੇ ਸਮੇਂ ਆਉਣਾ। ਸਾਧੂ ਮਹਾਤਮਾ ਖਾਲੀ ਹੱਥ ਚਲੇ ਗਏ। ਕੁਝ ਦਿਨ ਦੇ ਬਾਅਦ ਉਹੀ ਸਾਧੂ ਮਹਾਰਾਜ ਆਏ, ਉਸੇ ਤਰ੍ਹਾਂ ਭਿੱਖਿਆ ਮੰਗੀ। ਸ਼ਾਹੂਕਾਰਨੀ ਉਸ ਸਮੇਂ ਲੜਕੇ ਨੂੰ ਖਵਾ ਰਹੀ ਸੀ। ਕਹਿਣ ਲੱਗੀ, ਮਹਾਰਾਜ, ਮੈਂ ਕੀ ਕਰਾਂ, ਵਿਹਲੀ ਨਹੀਂ ਹਾਂ, ਇਸ ਲਈ ਤੁਹਾਨੂੰ ਭਿੱਖਿਆ ਨਹੀਂ ਦੇ ਸਕਦੀ। ਤੀਜੀ ਵਾਰ ਮਹਾਤਮਾ ਆਏ ਅਤੇ ਉਸ ਨੇ ਉਹਨਾਂ ਨੂੰ ਉਸੇ ਤਰ੍ਹਾਂ ਟਾਲਣਾ ਚਾਹਿਆ, ਪਰੰਤੂ ਮਹਾਤਮਾ ਜੀ ਕਹਿਣ ਲੱਗੇ ਕਿ ਜੇਕਰ ਤੂੰ ਬਿਲਕੁਲ ਹੀ ਵਿਹਲੀ ਹੋ ਜਾਏ ਤਾਂ ਮੈਨੂੰ ਭਿੱਖਿਆ ਦੇਵੇਂਗੀ? ਸ਼ਾਹੂਕਾਰਨੀ ਕਹਿਣ ਲੱਗੀ, ਹਾਂ ਮਹਾਰਾਜ, ਜੇਕਰ ਅਜਿਹਾ ਹੋ ਜਾਏ ਤਾਂ ਤੁਹਾਡੀ ਬੜੀ ਕਿਰਪਾ ਹੋਵੇਗੀ। ਸਾਧੂ ਮਹਾਤਮਾ ਜੀ ਕਹਿਣ ਲੱਗੇ ਕਿ ਚੰਗਾ, ਮੈਂ ਇੱਕ ਉਪਾਅ ਦੱਸਦਾ ਹਾਂ। ਤੂੰ ਵੀਰਵਾਰ ਨੂੰ ਦਿਨ ਚੜ੍ਹਨ 'ਤੇ ਉੱਠੀਂ ਅਤੇ ਸਾਰਾ ਘਰ ਵਿੱਚ ਝਾੜੂ ਲਾ ਕੇ ਤੇ ਕੂੜਾ ਇੱਕ ਨੁੱਕਰ ਵਿੱਚ ਜਮ੍ਹਾਂ ਕਰਕੇ ਰੱਖ ਦੇਵੀਂ। ਘਰ ਵਿੱਚ ਚੌਂਕਾ ਆਦਿ ਨਾ ਲਗਾਉਣਾ। ਫਿਰ ਇਸ਼ਨਾਨ ਆਦਿ ਕਰਕੇ ਘਰ ਵਾਲਿਆਂ ਨੂੰ ਕਹਿ ਦੇਵੀਂ, ਉਸ ਦਿਨ ਸਾਰੇ ਹਜਾਮਤ ਜ਼ਰੂਰ ਕਰਵਾਉਣ। ਰਸੋਈ ਬਣਾ ਕੇ ਚੁੱਲ੍ਹੇ ਦੇ ਪਿੱਛੇ ਰੱਖਿਆ ਕਰੋ, ਸਾਹਮਣੇ ਕਦੀ ਨਾ ਰੱਖੋ। ਸ਼ਾਮ ਨੂੰ ਹਨੇਰਾ ਹੋਣ ਦੇ ਬਾਅਦ ਦੀਵਾ ਜਲਾਇਆ ਕਰੋ ਅਤੇ ਵੀਰਵਾਰ ਨੂੰ ਪੀਲੇ ਕੱਪੜੇ ਧਾਰਨ ਨਾ ਕਰੋ, ਨਾ ਪੀਲੇ ਰੰਗ ਦੀਆਂ ਚੀਜ਼ਾਂ ਦਾ ਭੋਜਨ ਕਰੋ। ਜੇਕਰ ਅਜਿਹਾ ਕਰੋਗੇ ਤਾਂ ਤੈਨੂੰ ਘਰ ਦਾ ਕੋਈ ਕੰਮ ਨਹੀਂ ਕਰਨਾ ਪਵੇਗਾ। ਸ਼ਾਹੂਕਾਰਨੀ ਨੇ ਅਜਿਹਾ ਹੀ ਕੀਤਾ। ਵੀਰਵਾਰ ਨੂੰ ਦਿਨ ਚੜ੍ਹੇ ਉੱਠੀ, ਝਾੜੂ ਲਗਾ ਕੇ ਕੂੜੇ ਨੂੰ ਘਰ ਵਿੱਚ ਜਮ੍ਹਾਂ ਕਰ ਦਿੱਤਾ। ਆਦਮੀਆਂ ਨੇ ਹਜਾਮਤ ਬਣਵਾਈ, ਭੋਜਨ ਬਣਾ ਕੇ ਚੁੱਲ੍ਹੇ ਦੇ ਪਿੱਛੇ ਰੱਖਿਆ। ਉਹ ਸਾਰੇ ਵੀਰਵਾਰਾਂ ਨੂੰ ਅਜਿਹਾ ਹੀ ਕਰਦੀ ਰਹੀ। ਹੁਣ ਕੁਝ ਸਮੇਂ ਬਾਅਦ ਉਸਦੇ ਘਰ ਵਿੱਚ ਖਾਣ ਨੂੰ ਦਾਣਾ ਨਾ ਰਿਹਾ। ਥੋੜ੍ਹੇ ਦਿਨਾਂ ਵਿੱਚ ਮਹਾਤਮਾ ਫਿਰ ਆਏ ਅਤੇ ਭਿੱਖਿਆ ਮੰਗੀ, ਪਰੰਤੂ ਸੇਠਾਣੀ ਨੇ ਕਿਹਾ ਕਿ ਮਹਾਰਾਜ, ਮੇਰੇ ਘਰ ਵਿੱਚ ਖਾਣ ਨੂੰ ਅੰਨ ਨਹੀਂ ਹੈ, ਤੁਹਾਨੂੰ ਕੀ ਦੇ ਸਕਦੀ ਹਾਂ? ਤਦ ਮਹਾਤਮਾ ਨੇ ਕਿਹਾ ਕਿ ਜਦ ਤੁਹਾਡੇ ਘਰ ਵਿੱਚ ਸਭ ਕੁਝ ਸੀ ਤਦ ਵੀ ਤੂੰ ਕੁਝ ਨਹੀਂ ਦਿੰਦੀ ਸੀ, ਹੁਣ ਪੂਰਾ ਪੂਰਾ ਵਿਹਲ ਹੈ ਤਦ ਵੀ ਤੂੰ ਕੁਝ ਨਹੀਂ ਦੇ ਰਹੀ ਹੈ, ਤੂੰ ਕੀ ਚਾਹੁੰਦੀ ਹੈ? ਉਹ ਕਹਿ ਕੇ ਤਦ ਸੇਠਾਣੀ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ ਕਿ ਮਹਾਰਾਜ, ਹੁਣ ਕੋਈ ਅਜਿਹਾ ਉਪਾਅ ਦੱਸੋ ਕਿ ਮੇਰੇ ਕੋਲ ਪਹਿਲੇ ਵਾਂਗ ਧਨ ਦੌਲਤ ਹੋ ਜਾਵੇ। ਹੁਣ ਮੈਂ ਕਸਮ ਖਾਂਦੀ ਹਾਂ ਕਿ ਜ਼ਰੂਰ ਜਿਵੇਂ ਤੁਸੀਂ ਕਹੋਗੇ ਉਵੇਂ ਹੀ ਕਰਾਂਗੀ। ਤਦ ਮਹਾਤਮਾ ਜੀ ਨੇ ਕਿਹਾ, ਵੀਰਵਾਰ ਨੂੰ ਸਵੇਰੇ ਉੱਠ ਕੇ ਇਸ਼ਨਾਨ ਆਦਿ ਤੋਂ ਵਿਹਲੇ ਹੋ ਕੇ ਘਰ ਨੂੰ ਗਾਂ ਦੇ ਗੋਬਰ ਨਾਲ ਲਿਪੋ ਅਤੇ ਘਰ ਦੇ ਪੁਰਖ ਹਜਾਮਤ ਨਾ ਬਣਾਉਣ।
ਭੁੱਖਿਆਂ ਨੂੰ ਅੰਨ ਜਲ ਦਿੰਦੀ ਰਿਹਾ ਕਰੋ। ਠੀਕ ਸ਼ਾਮ ਦੀਵਾ ਜਗਾਓ। ਜੇਕਰ ਅਜਿਹਾ ਕਰੋਗੀ ਤਾਂ ਤੁਹਾਡੀਆਂ ਸਾਰੀਆਂ ਮਨੋਕਾਮਨਾ ਭਗਵਾਨ ਬ੍ਰਹਿਸਪਤੀ ਜੀ ਦੀ ਕਿਰਪਾ ਨਾਲ ਪੂਰਨ ਹੋਣਗੀਆਂ। ਸੇਠਾਣੀ ਨੇ ਕਿਹਾ ਹੀ ਕੀਤਾ ਅਤੇ ਉਸੇ ਘਰ ਵਿੱਚ ਧਨ ਦੌਲਤ ਉਵੇਂ ਹੀ ਹੋ ਗਿਆ ਜਿਵੇਂ ਹੀ ਪਹਿਲੇ ਸੀ। ਇਸੇ ਤਰ੍ਹਾਂ ਭਗਵਾਨ ਬ੍ਰਹਿਸਪਤੀ ਜੀ ਦੀ ਕਿਰਪਾ ਨਾਲ ਕਈ ਪ੍ਰਕਾਰ ਦੇ ਸੁੱਖ ਭੋਗ ਕੇ ਲੰਬੇ ਸਮੇਂ ਤੱਕ ਜਿਉਂਦੀ ਰਹੀ। ਵੀਰਵਾਰ ਦੀ ਦੂਜੀ ਕਥਾ ਦੀ ਕਹਾਣੀ। ਇੱਕ ਦਿਨ ਇੰਦਰ ਬੜੇ ਹੰਕਾਰ ਨਾਲ ਆਪਣੇ ਸਿੰਘਾਸਣ 'ਤੇ ਬੈਠੇ ਸਨ ਅਤੇ ਬਹੁਤ ਸਾਰੇ ਦੇਵਤੇ, ਰਿਸ਼ੀ, ਕਿੰਨਰ ਆਦਿ ਸਭਾ ਵਿੱਚ ਵਿਰਾਜਮਾਨ ਸਨ। ਜਿਸ ਸਮੇਂ ਬ੍ਰਹਿਸਪਤੀ ਜੀ ਉੱਥੇ ਆਏ ਤਾਂ ਸਭ ਨੇ ਸਭ ਉਹਨਾਂ ਦੇ ਸਨਮਾਨ ਲਈ ਖੜ੍ਹੇ ਹੋ ਗਏ, ਪਰੰਤੂ ਇੰਦਰ ਹੰਕਾਰ ਵਸ ਖੜ੍ਹਾ ਨਾ ਹੋਇਆ, ਜਦ ਕਿ ਉਹ ਹਮੇਸ਼ਾ ਉਹਨਾਂ ਦਾ ਆਦਰ ਕਰਿਆ ਕਰਦਾ ਸੀ। ਬ੍ਰਹਿਸਪਤੀ ਜੀ ਆਪਣੀ ਬੇਇੱਜ਼ਤੀ ਸਮਝਦੇ ਹੋਏ ਉੱਥੋਂ ਉੱਠ ਕੇ ਚਲੇ ਗਏ। ਤਦ ਇੰਦਰ ਨੂੰ ਬੜਾ ਦੁੱਖ ਹੋਇਆ ਕਿ ਦੇਖੋ, ਮੈਂ ਗੁਰੂ ਜੀ ਦਾ ਨਿਰਾਦਰ ਕਰ ਦਿੱਤਾ, ਮੇਰੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਹੈ। ਗੁਰੂ ਜੀ ਦੇ ਆਸ਼ੀਰਵਾਦ ਨਾਲ ਹੀ ਮੈਨੂੰ ਇਹ ਮਾਣ ਸਨਮਾਨ ਮਿਲਿਆ ਹੈ। ਉਹਨਾਂ ਦੇ ਗੁੱਸੇ ਨਾਲ ਇਹ ਸਭ ਨਸ਼ਟ ਹੋ ਜਾਵੇਗਾ। ਇਸ ਲਈ ਉਹਨਾਂ ਦੇ ਕੋਲ ਜਾ ਕੇ ਉਹਨਾਂ ਤੋਂ ਮਾਫ਼ੀ ਮੰਗਣੀ ਚਾਹੀਦੀ ਸੀ, ਜਿਸ ਨਾਲ ਉਹਨਾਂ ਦਾ ਗੁੱਸਾ ਸ਼ਾਂਤ ਹੋ ਜਾਏ ਅਤੇ ਮੇਰਾ ਕਲਿਆਣ ਹੋ ਜਾਵੇ। ਅਜਿਹਾ ਵਿਚਾਰ ਕਰ ਇੰਦਰ ਉਹਨਾਂ ਦੀ ਥਾਂ 'ਤੇ ਗਏ। ਜਦ ਬ੍ਰਹਿਸਪਤੀ ਜੀ ਨੇ ਆਪਣੇ ਯੋਗ ਬਲ ਨਾਲ ਇਹ ਜਾਣ ਲਿਆ ਕਿ ਇੰਦਰ ਮਾਫ਼ੀ ਮੰਗਣ ਦੇ ਲਈ ਇੱਥੇ ਆ ਰਿਹਾ ਹੈ, ਤਦ ਗੁੱਸੇ ਕਾਰਨ ਉਸ ਨਾਲ ਭੇਟ ਕਰਨਾ ਉਚਿਤ ਨਾ ਸਮਝ ਕੇ ਅੰਤਰ ਧਿਆਨ ਹੋ ਗਏ। ਜਦ ਇੰਦਰ ਨੇ ਬ੍ਰਹਿਸਪਤੀ ਦੇਵ ਨੂੰ ਘਰ ਵਿੱਚ ਨਾ ਦੇਖਿਆ, ਤਦ ਨਿਰਾਸ਼ ਹੋ ਕੇ ਵਾਪਸ ਆਇਆ। ਤਦ ਦੈਤਾਂ ਦੇ ਰਾਜਾ ਵਿਸ਼ਵਕਰਮਾ ਨੂੰ ਇਹ ਸਮਾਚਾਰ ਪ੍ਰਾਪਤ ਹੋਇਆ ਤਾਂ ਉਸ ਨੇ ਅਜਿਹੇ ਆਪਣੇ ਗੁਰੂ ਸ਼ੁਕਰਾਚਾਰੀਆ ਦੇ ਹੁਕਮ ਨਾਲ ਇੰਦਰਪੁਰੀ ਨੂੰ ਚਾਰੋਂ ਪਾਸੇ ਤੋਂ ਘੇਰ ਲਿਆ। ਗੁਰੂ ਜੀ ਦੀ ਕਿਰਪਾ ਨਾ ਹੋਣ ਕਰਕੇ ਦੇਵਤਾ ਹਾਰਨ ਅਤੇ ਮਾਰ ਖਾਣ ਲੱਗੇ। ਤਦ ਉਹਨਾਂ ਨੇ ਬ੍ਰਹਮਾ ਜੀ ਨੂੰ ਬੇਨਤੀ ਪੂਰਵਕ ਸਾਰੀ ਘਟਨਾ ਕਹਿ ਸੁਣਾਈ ਅਤੇ ਕਿਹਾ ਕਿ ਮਹਾਰਾਜ, ਦੈਤਾਂ ਤੋਂ ਕਿਸੇ ਤਰ੍ਹਾਂ ਬਚਾਓ। ਤਦ ਬ੍ਰਹਮਾ ਜੀ ਕਹਿਣ ਲੱਗੇ ਕਿ ਤੁਸੀਂ ਬੜਾ ਵੱਡਾ ਅਪਰਾਧ ਕੀਤਾ ਹੈ ਜੋ ਗੁਰੂਦੇਵ ਨੂੰ ਗੁੱਸੇ ਕਰ ਦਿੱਤਾ। ਹੁਣ ਤੁਹਾਡਾ ਕਲਿਆਣ ਇਸੇ ਵਿੱਚ ਹੋ ਸਕਦਾ ਹੈ ਕਿ ਤਵਸ਼ਟਾ ਬ੍ਰਾਹਮਣ ਦਾ ਪੁੱਤਰ ਵਿਸ਼ਵਰੂਪਾ ਬੜਾ ਤਪਸਵੀ ਹੈ ਅਤੇ ਗਿਆਨੀ ਹੈ। ਉਸ ਨੂੰ ਆਪਣਾ ਪੁਜਾਰੀ ਬਣਾਓ ਅਤੇ ਤੁਹਾਡਾ ਕਲਿਆਣ ਹੋ ਸਕਦਾ ਹੈ। ਇਹ ਵਚਨ ਸੁਣਦੇ ਹੀ ਇੰਦਰ ਤਵਸ਼ਟਾ ਦੇ ਕੋਲ ਗਏ ਅਤੇ ਬੜੇ ਬੇਨਤੀ ਭਾਵ ਨਾਲ ਤਵਸ਼ਟਾ ਨੂੰ ਕਹਿਣ ਲੱਗੇ ਕਿ ਤੁਸੀਂ ਸਾਡੇ ਪੁਜਾਰੀ ਬਣੋ, ਇਸ ਨਾਲ ਸਾਡਾ ਕਲਿਆਣ ਹੋਵੇ। ਤਦ ਤਵਸ਼ਟਾ ਨੇ ਉੱਤਰ ਦਿੱਤਾ ਕਿ ਪੁਰੋਹਿਤ ਬਣਨ ਨਾਲ ਤਪੋਬਲ ਘਟ ਜਾਂਦਾ ਹੈ, ਪਰੰਤੂ ਤੁਸੀਂ ਜ਼ਿਆਦਾ ਬੇਨਤੀ ਕਰਦੇ ਹੋ, ਇਸ ਲਈ ਮੇਰਾ ਪੁੱਤਰ ਵਿਸ਼ਵਰੂਪਾ ਪੁਰੋਹਿਤ ਬਣ ਕੇ ਤੁਹਾਡੀ ਰੱਖਿਆ ਕਰੇਗਾ। ਵਿਸ਼ਵਰੂਪਾ ਨੇ ਪਿਤਾ ਦੇ ਹੁਕਮ ਨਾਲ ਪੁਰੋਹਿਤ ਬਣ ਕੇ ਅਜਿਹੀ ਕੋਸ਼ਿਸ਼ ਕੀਤੀ ਕਿ ਹਰੀ ਇੱਛਾ ਨਾਲ ਇੰਦਰ ਵਿਸ਼ਵਕਰਮਾ ਨੂੰ ਯੁੱਧ ਵਿੱਚ ਜਿੱਤ ਕੇ ਆਪਣੇ ਇੰਦਰਾਸਨ 'ਤੇ ਬਿਰਾਜਮਾਨ ਹੋਇਆ। ਵਿਸ਼ਵਰੂਪਾ ਦੇ ਤਿੰਨ ਮੂੰਹ ਸਨ। ਇੱਕ ਮੂੰਹ ਤੋਂ ਉਹ ਸੋਮਪਲੀ ਲਤਾ ਦਾ ਰਸ ਕੱਢ ਕੇ ਪੀਂਦੇ ਸਨ, ਦੂਜੇ ਮੂੰਹ ਤੋਂ ਉਹ ਸ਼ਰਾਬ ਪੀਂਦੇ ਅਤੇ ਤੀਜੇ ਮੂੰਹ ਤੋਂ ਅੰਨ ਆਦਿ ਭੋਜਨ ਕਰਦੇ। ਇੰਦਰ ਨੇ ਕੁਝ ਦਿਨਾਂ ਬਾਅਦ ਕਿਹਾ ਕਿ ਮੈਂ ਤੁਹਾਡੀ ਕਿਰਪਾ ਨਾਲ ਯੱਗ ਕਰਨਾ ਚਾਹੁੰਦਾ ਹਾਂ। ਤਦ ਵਿਸ਼ਵਰੂਪਾ ਦੇ ਹੁਕਮ ਅਨੁਸਾਰ ਯੱਗ ਸ਼ੁਰੂ ਹੋ ਗਿਆ ਤਾਂ ਇੱਕ ਦੈਤ ਨੇ ਵਿਸ਼ਵਰੂਪਾ ਨੂੰ ਕਿਹਾ ਕਿ ਤੁਹਾਡੀ ਮਾਂ ਦੈਤ ਦੀ ਕੰਨਿਆ ਹੈ, ਇਸ ਕਾਰਨ ਤੁਹਾਡਾ ਸਾਡੇ ਕਲਿਆਣ ਦੇ ਖਾਤਰ ਇੱਕ ਆਹੂਤੀ ਦੈਤਾਂ ਦੇ ਨਾਂ 'ਤੇ ਵੀ ਦਿਆ ਕਰੋ ਤਾਂ ਬਹੁਤ ਚੰਗੀ ਗੱਲ ਹੈ। ਵਿਸ਼ਵਰੂਪਾ ਉਸ ਦੈਤ ਦਾ ਕਿਹਾ ਮੰਨ ਕੇ ਆਹੂਤੀ ਦਿੰਦੇ ਸਮੇਂ ਦੈਤ ਨਾਮ ਵੀ ਹੌਲੀ ਜਿਹੇ ਲੈਣ ਲੱਗਾ। ਇਸ ਕਾਰਨ ਯੱਗ ਕਰਨ ਨਾਲ ਦੇਵਤਾਵਾਂ ਦਾ ਤੇਜ ਨਹੀਂ ਵਧਿਆ। ਇੰਦਰ ਨੇ ਇਹ ਬਿਰਤਾਂਤ ਜਾਣਦੇ ਹੀ ਗੁੱਸੇ ਹੋ ਕੇ ਵਿਸ਼ਵਰੂਪਾ ਦੇ ਤਿੰਨ ਸਿਰ ਕੱਟ ਦਿੱਤੇ। ਸ਼ਰਾਬ ਪੀਣ ਕਾਰਨ ਭਭੂਰਾ, ਸੋਮਪਲੀ ਪੀਣ ਨਾਲ ਕਬੂਤਰ ਅਤੇ ਅੰਨ ਖਾਣ ਨਾਲ ਮੂੰਹ ਤੋਂ ਤਿੱਤਰ ਬਣ ਗਿਆ। ਵਿਸ਼ਵਰੂਪਾ ਦੇ ਮਰਦੇ ਹੀ ਇੰਦਰ ਦਾ ਸਰੂਪ ਬ੍ਰਹਮ ਹੱਤਿਆ ਦੇ ਪ੍ਰਭਾਵ ਨਾਲ ਬਦਲ ਗਿਆ। ਦੇਵਤਾਵਾਂ ਦੇ ਇੱਕ ਸਾਲ ਪਛਤਾਵਾ ਕਰਨ 'ਤੇ ਵੀ ਬ੍ਰਹਮ ਹੱਤਿਆ ਦਾ ਇਹ ਪਾਪ ਨਾ ਛੁੱਟਿਆ ਤਾਂ ਸਾਰੇ ਦੇਵਤਾਵਾਂ ਦੇ ਪ੍ਰਾਰਥਨਾ ਕਰਨ 'ਤੇ ਬ੍ਰਹਮਾ ਜੀ ਬ੍ਰਹਿਸਪਤੀ ਜੀ ਸਮੇਤ ਉੱਥੇ ਆਏ। ਉਹ ਬ੍ਰਹਮ ਹੱਤਿਆ ਦੇ ਚਾਰ ਹਿੱਸੇ ਕੀਤੇ, ਉਹਨਾਂ ਵਿੱਚੋਂ ਇੱਕ ਹਿੱਸਾ ਪ੍ਰਿਥਵੀ ਨੂੰ ਦਿੱਤਾ। ਇਸੇ ਕਾਰਨ ਕਿਤੇ ਕਿਤੇ ਧਰਤੀ ਉੱਚੀ ਨੀਵੀਂ ਅਤੇ ਬੀਆ ਬੀਜਣ ਦੇ ਲਾਇਕ ਵੀ ਨਹੀਂ ਹੁੰਦੀ। ਨਾਲ ਹੀ ਬ੍ਰਹਮਾ ਜੀ ਨੇ ਇਹ ਵਰਦਾਨ ਦਿੱਤਾ, ਜਿੱਥੇ ਪ੍ਰਿਥਵੀ ਵਿੱਚ ਟੋਇਆ ਹੋਵੇਗਾ, ਕੁਝ ਸਮਾਂ ਪਾ ਕੇ ਆਪਣੇ ਆਪ ਭਰ ਜਾਵੇਗਾ। ਦੂਜਾ ਦਰੱਖਤਾਂ ਨੂੰ ਦਿੱਤਾ, ਜਿਸ ਦੁਆਰਾ ਉਹਨਾਂ ਵਿੱਚੋਂ ਗੂੰਦ ਬਣ ਕੇ ਵਹਿੰਦਾ ਹੈ। ਇਸੇ ਕਾਰਨ ਗੁੱਗਲ ਤੋਂ ਇਲਾਵਾ ਸਾਰੇ ਗੂੰਦ ਅਸ਼ੁੱਧ ਸਮਝੇ ਜਾਂਦੇ ਹਨ। ਦਰੱਖਤਾਂ ਨੂੰ ਇਹ ਵਰਦਾਨ ਦਿੱਤਾ ਕਿ ਉੱਪਰ ਤੋਂ ਸੁੱਕ ਜਾਣ 'ਤੇ ਜੜ੍ਹ ਫਿਰ ਫੁੱਟ ਜਾਂਦੀ ਹੈ। ਤੀਜਾ ਹਿੱਸਾ ਇਸਤਰੀਆਂ ਨੂੰ ਦਿੱਤਾ। ਇਸੇ ਕਾਰਨ ਇਸਤਰੀਆਂ ਹਰ ਮਹੀਨੇ ਮਾਹਵਾਰੀ ਹੋ ਕੇ ਪਹਿਲੇ ਦਿਨ ਚੰਡਾਲਨੀ, ਦੂਜੇ ਦਿਨ ਬ੍ਰਹਮਹੱਤਨੀ, ਤੀਜੇ ਦਿਨ ਧੋਬਣ ਦੇ ਵਾਂਗ ਰਹਿ ਕੇ ਚੌਥੇ ਦਿਨ ਸ਼ੁੱਧ ਹੁੰਦੀ ਹੈ ਅਤੇ ਸੰਤਾਨ ਪ੍ਰਾਪਤੀ ਦਾ ਉਸ ਨੂੰ ਵਰਦਾਨ ਦਿੱਤਾ। ਚੌਥਾ ਹਿੱਸਾ ਜਲ ਨੂੰ ਦਿੱਤਾ, ਜਿਸ ਨਾਲ ਫੇਨ ਅਤੇ ਸਿਵਾਲ ਆਦਿ ਜਲ ਦੇ ਉੱਪਰ ਆ ਜਾਂਦੇ ਹਨ। ਜਲ ਨੂੰ ਇਹ ਵਰਦਾਨ ਮਿਲਿਆ ਕਿ ਜਿਸ ਚੀਜ਼ ਵਿੱਚ ਪਾਇਆ ਜਾਏਗਾ, ਉਹ ਭਾਰ ਵਿੱਚ ਵਧ ਜਾਵੇਗੀ। ਇਸ ਪ੍ਰਕਾਰ ਇੰਦਰ ਨੂੰ ਬ੍ਰਹਮ ਹੱਤਿਆ ਦੇ ਪਾਪ ਤੋਂ ਮੁਕਤ ਕੀਤਾ। ਜੋ ਮਨੁੱਖ ਇਸ ਕਥਾ ਨੂੰ ਪੜ੍ਹਦਾ ਜਾਂ ਸੁਣਦਾ ਹੈ, ਉਸ ਦੇ ਸਭ ਪਾਪ ਬ੍ਰਹਿਸਪਤੀ ਜੀ ਮਹਾਰਾਜ ਦੀ ਕਿਰਪਾ ਨਾਲ ਨਸ਼ਟ ਹੁੰਦੇ ਹਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਹੈ ਤਾਂ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।